ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ? ਅੱਜ ਆਪਾਂ ਥੋੜੀ ਜੀ ਗੱਲਬਾਤ ਟਰੱਕਿੰਗ ਨੂੰ ਲੈ ਕੇ ਕਰਾਂਗੇ, ਕਿਉਂਕਿ ਟਰੱਕਿੰਗ ਦੇ ਸੰਬੰਧ ਦੇ ਵਿੱਚ ਕਾਫੀ ਸਾਰੀਆਂ ਖਬਰਾਂ ਆ ਰਹੀਆਂ ਸੀਗੀਆਂ ਵੀ ਅ, ਜਿਹੜਾ ਫਲੋਰੀਡਾ ਮੁੰਡੇ ਨੇ ਯੂ ਟਰਨ ਮਾਰਿਆ ਸੀ, ਉਸ ਤੋਂ ਬਾਅਦ ਦੇ ਵਿੱਚ ਜਿਹੜਾ ਅ, ਇਹ ਪੰ- ਪੰਜਾਬੀ ਟਰੱਕਰ ਹੈਗੇ ਆ, ਇਹਨਾਂ ਪ੍ਰਤੀ ਜਿਹੜੀ ਹੇਟ ਆ, ਖਾਸ ਤੌਰ ਤੇ ਅ, ਪੱਗਾਂ ਵਾਲੇ ਮੁੰਡੇ ਆ, ਉਹਨਾਂ ਪ੍ਰਤੀ ਕਾਫੀ ਜ਼ਿਆ- ਜ਼ਿਆਦਾ ਵਧੀ ਹੋਈ ਹੈ, ਜਿਹਦਾ ਕਰਕੇ ਅ, ਕਾਫੀ ਸਾਰੇ ਮਸਲੇ ਵੀ ਸਾਹਮਣੇ ਆਏ ਹੈਗੇ ਆ ਤੇ ਉਹਨਾਂ ਨੂੰ ਕਈ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈਗਾ। ਤੇ ਫਲੋਰੀਡਾ ਸਟੇਟ ਆ, ਤੁਹਾਨੂੰ ਪਤਾ ਵੀ ਉਹਨਾਂ ਨੇ ਕਾਫੀ ਜ਼ਿਆਦਾ ਸਖਤੀ ਕੀਤੀ ਆ ਤੇ ਉਸ ਤੋਂ ਬਾਅਦ ਦੇ ਵਿੱਚ ਆਪਣੇ ਕਈ ਮੁੰਡਿਆਂ ਨੇ ਇਦਾਂ ਦੀਆਂ ਪੋਸਟਾਂ ਵੀ ਪਾਈਆਂ ਸੀਗੀਆਂ ਵੀ ਤੁਸੀਂ ਫਲੋਰੀਡਾ ਨੂੰ ਲੋਡ ਲੈ ਕੇ ਨਾ ਜਾਓ, ਉਹਦਾ ਬਾਈਕਾਟ ਕਰੋ ਤਾਂ ਕਿ ਇਹਨਾਂ ਨੂੰ ਵੀ ਪਤਾ ਲੱਗੇ ਵੀ ਟਰੱਕਾਂ ਤੋਂ ਬਿਨਾਂ ਤੁਹਾਡੇ ਕੋਲੇ ਫੂਡ ਕਿਵੇਂ ਆਊਗਾ। ਤੇ ਜਿਹਦਾ ਕਰਕੇ ਥੋੜੇ ਬਹੁਤੇ ਜਿਹੜੇ ਰੇਟ ਆ ਫਲੋਰੀਡਾ ਨੂੰ ਜਾਣ ਵਾਸਤੇ, ਉਹ ਵੀ ਇਸ ਟਾਈਮ ਵਧੇ ਹੋਏ ਹੈਗੇ ਆ। ਤੇ ਨਾਲ ਦੀ ਨਾਲ ਇੱਕ ਪਿਛਲੇ ਦਿਨੀ ਘਟਨਾ ਵਾਪਰੀ ਸੀ ਲਵ ਟਰੱਕ ਸਟਾਪ ਤੇ ਆਪਣਾ ਬੋਰਨ, ਜਿੱਥੇ ਇੱਕ ਪੰਜਾਬੀ ਮੁੰਡੇ ਵੱਲੋਂ ਇੱਕ ਔਰਤ ਦੇ ਚਾਕੂ ਮਾਰ ਦਿੱਤਾ ਗਿਆ ਸੀਗਾ। ਤੇ ਉਹ ਸਾਰੀਆਂ ਦੋ ਤਿੰਨ ਗੱਲਾਂ ਆਪਾਂ ਕਰਾਂਗੇ ਇਹਨਾਂ ਚੀਜ਼ਾਂ ਬਾਰੇ। ਤੇ ਸਭ ਤੋਂ ਪਹਿਲਾਂ ਤਾਂ ਜਿਹੜੀ ਗੱਲਬਾਤ ਆਪਾਂ ਟਰੱਕਿੰਗ ਦੀ ਕਰਦੇ ਆਂ ਵੀ ਇਸ ਟਾਈਮ ਜਦੋਂ ਦਾ ਯੂ ਟਰਨ ਵੱਜਿਆ ਨਾ ਜਾਂ ਟਰੰਪ ਪ੍ਰਸ਼ਾਸਨ ਪਾਵਰ ਦੇ ਵਿੱਚ ਆਇਆ, ਜਿਹੜਾ ਇਮੀਗ੍ਰੈਂਟਾਂ ਦੇ ਉੱਤੇ ਸਕੰਜਾ ਉਹ ਲਗਾਤਾਰ ਗਵਰਨਮੈਂਟ ਵੱਲੋਂ ਤਾਂ ਕੱਸਿਆ ਹੀ ਜਾ ਰਿਹਾ ਹੈਗਾ। ਤੇ ਜਿਹੜੇ ਵੀ ਕੋਈ ਦੋ ਸਾਲ ਵਾਲੇ ਵਰਕ ਪਰਮਿਟ ਵਾਲੇ ਮੁੰਡੇ ਆ, ਉਹਨਾਂ ਨੂੰ ਟਰੱਕਾਂ ਦੇ ਉੱਤੇ ਰਾਹਾਂ ਦੇ ਵਿੱਚ ਵੀ ਗ੍ਰਿਫਤਾਰ ਕੀਤਾ ਗਿਆ ਇਸ ਵੱਲੋਂ, ਤੇ ਹੋਰ ਵੀ ਕਈ ਥਾਵਾਂ ਦੇ ਉੱਤੇ ਖੱਜਲ ਖਰਾਬੀ ਦਾ ਸਾਹਮਣਾ ਕਰਨਾ ਪਿਆ ਪੈ ਰਿਹਾ ਉਹਨਾਂ ਨੂੰ। ਤੇ ਇਸੇ ਤਰੀਕੇ ਦੇ ਨਾਲ ਜਿਹੜਾ ਯੂ ਟਰਨ ਵੱਜਣ ਤੋਂ ਬਾਅਦ ਦੇ ਵਿੱਚ ਅ, ਪੰਜਾਬੀ ਟਰੱਕਿੰਗ ਦਾ ਯੂ ਟਰਨ ਵੱਜਿਆ, ਉਹ ਤੋਂ ਤੁਸੀਂ ਸਾਰੇ ਭਲੀ ਭਾਂਤੀ ਜਾਣੂ ਜਾਣੂ ਹੋ, ਕਿਉਂਕਿ ਜਿਸ ਤਰੀਕੇ ਦੇ ਨਾਲ ਇੰਗਲਿਸ਼ ਪ੍ਰੋਫੀਸ਼ੀਐਂਸੀ ਦੀ ਇਹਨਾਂ ਨੇ ਗੱਲਬਾਤ ਕੀਤੀ ਹੈਗੀ ਆ, ਅਮਰੀਕਨ ਟਰੱਕਿੰਗ ਐਸੋਸੀਏਸ਼ਨ ਵਾਲੇ ਆ, ਉਹ ਲਗਾਤਾਰ ਇਹਨੂੰ ਪੁਸ਼ ਕਰ ਰਹੇ ਆ ਵੀ ਹਾਂ, ਜਿਹੜੇ ਬਾਹਰੋਂ ਡਰਾਈਵਰ ਆਉਂਦੇ ਆ, ਇਹਨਾਂ ਨੂੰ ਇੱਥੋਂ ਦੀਆਂ ਰੋਡਾਂ ਬਾਰੇ ਨਹੀਂ ਪਤਾ, ਅੰਗਰੇਜ਼ੀ ਨਹੀਂ ਆਉਂਦੀ, ਸਾਈਨ ਨਹੀਂ ਪੜ੍ਹਨੇ ਆਉਂਦੇ, ਜਿਹਦਾ ਕਰਕੇ ਵੱਡੇ ਐਕਸੀਡੈਂਟ ਹੁੰਦੇ ਹੈਗੇ ਆ। ਅ, ਤੇ ਉਹਦਾ ਕਰਕੇ ਕਿਤੇ ਨਾ ਕਿਤੇ ਜਿਹੜੀ ਹੇਟ ਆ ਇੱਕ ਟਰੱਕਿੰਗ ਪੰਜਾਬੀ ਟਰੱਕ ਡਰਾਈਵਰਾਂ ਦੇ ਪ੍ਰਤੀ, ਉਹ ਬੜੀ ਆਮ ਹੀ ਵੇਖਣ ਨੂੰ ਮਿਲਦੀ ਹੈ। ਜਦੋਂ ਆਪਾਂ ਖਾਸ ਤੌਰ ਤੇ ਰੋਡ ਦੇ ਉੱਤੇ ਜਾਂਦੇ ਹੈਗੇ ਆ, ਜੇ ਤੁਹਾਡੇ ਟਰੱਕਾਂ ਦੇ ਵਿੱਚ ਝਾਲਰਾਂ ਵਗੈਰਾ ਲੱਗੀਆਂ ਹੋਈਆਂ ਹੈਗੀਆਂ ਜਾਂ ਕਾਲੇ ਸ਼ੀਸ਼ੇ ਆ, ਫੋਟੋਆਂ ਤੁਹਾਡੀਆਂ ਉੱਤੇ ਵੱਡੀਆਂ ਵੱਡੀਆਂ ਬੱਬੂ ਮਾਨ ਦੀਆਂ ਜਾਂ ਅ, ਸਿੱਧੂ ਮੂਸੇ ਵਾਲੇ ਦੀ ਗੰਨ ਵਾਲੀ ਫੋਟੋ ਲਾਈ ਆ ਜਾਂ ਹੋਰ ਅ, ਕੋਈ ਸਿੱਖ ਵਾਰੀਅਰਸ ਦੀਆਂ ਫੋਟੋ ਲਾਈਆਂ ਹੋਈਆਂ ਹੈਗੀਆਂ, ਤਾਂ ਇਹ ਲੋਕ ਇੱਕ ਤਰ੍ਹਾਂ ਦੇ ਨਾਲ ਆਪ- ਤੁਹਾਨੂੰ ਇਹੀ ਕਹਿੰਦੇ ਵੀ ਟੈਰੋਰਿਸਟ ਆ ਇਹ, ਇਹ ਆ, ਇਹ ਉਹ ਆ, ਬੜੀਆਂ ਗੱਲਾਂ ਬਾਤਾਂ ਜਿਹੜੀਆਂ ਵੇਖਣ ਸੁਣਨ ਨੂੰ ਮਿਲਦੀਆਂ ਹੈਗੀਆਂ। ਤੇ ਕਈ ਥਾਵਾਂ ਦੇ ਉੱਤੇ ਅ, ਲੋਕਾਂ ਨੂੰ ਰੋਡਾਂ ਦੇ ਉੱਤੇ ਮਿਡਲ ਫਿੰਗਰਾਂ ਵੀ ਵਿਖਾਈਆਂ ਜਾਂਦੀਆਂ ਹੈਗੀਆਂ। ਤੇ ਕਈ ਥਾਵਾਂ ਦੇ ਉੱਤੇ ਟਰੱਕ ਜਦੋਂ ਤੁਸੀਂ ਅੱਗੇ ਕੱਢਣ ਲੱਗਦੇ ਹੋ, ਤੁਹਾਡੇ ਨਾਲ ਟਰੱਕ ਭਜਾਇਆ ਜਾਂਦਾ ਜਾਂ ਤੁਹਾਨੂੰ ਸਟੇਅਰ ਕਰਕੇ ਤੁਹਾਡੇ ਵੱਲ ਵੇਖਿਆ ਜਾਂਦਾ ਹੈਗਾ। ਤੇ ਇਸੇ ਤਰੀਕੇ ਦੇ ਨਾਲ ਪਤਾ ਲੱਗਿਆ ਸੀ ਪਿਛਲੇ ਦਿਨੀ ਇੱਕ ਓਕਲਾਹੋਮਾ ਦੇ ਵਿੱਚ ਟਰੱਕ ਸਟਾਪ ਦੇ ਉੱਤੇ ਆਪਣੇ ਮੁੰਡੇ ਨੂੰ ਸ਼ਾਵਰ ਨਹੀਂ ਲੈਣ ਦਿੱਤਾ ਗਿਆ, ਉਹਨੂੰ ਮਨਾ ਕਰਤਾ ਉਹਨਾਂ ਨੇ ਜਾਣ ਬੁੱਝ ਕੇ ਵੀ ਕੋਈ ਨਾ ਕੋਈ ਇਸ ਤਰੀਕੇ ਨਾਲ ਕਰਕੇ ਵੀ ਤੈਨੂੰ ਨਹੀਂ ਸ਼ਾਵਰ ਦੇਣਾ ਸੀ, ਜਿਹੜੀ ਕਿ ਮੈਂ ਸਮਝਦਾ ਵੀ ਇੱਕ ਬਹੁਤ ਵੱਡਾ ਡਿਸਕ੍ਰਿਮੀਨੇਸ਼ਨ ਦਾ ਕੇਸ ਬਣ ਚਾ ਸਕਦਾ ਹੈਗਾ। ਪਰ ਇਹਨਾਂ ਨੇ ਹੁਣ ਇੱਦਾਂ ਦੇ ਡਿਪਾਰਟਮੈਂਟ ਹੀ ਖਤਮ ਕਰ ਦਿੱਤੇ ਆ ਵੀ ਜਿਨ੍ਹਾਂ ਦਾ ਕਰਕੇ ਆਪਾਂ ਡਿਸਕ੍ਰਿਮੀਨੇਸ਼ਨ ਦੇ ਕੇਸ ਵਗੈਰਾ ਜਾਂ ਕੰਪਲੇਂਟਾਂ ਵਗੈਰਾ ਫਾਈਲ ਕਰ ਸਕਦੇ ਹੁੰਦੇ ਸੀਗੇ। ਤੇ ਹੁਣ ਪੁਲਿਸ ਵੀ ਉਸ ਤਰੀਕੇ ਨਾਲ ਤੁਹਾਨੂੰ ਨਹੀਂ ਸੁਣਦੀ, ਕਿਉਂਕਿ ਉਹ ਵੀ ਜ਼ਿਆਦਾ ਜਿਵੇਂ ਕਹਿੰਦਾ ਵੀ ਚਿੱਟੀ ਚਮੜੀ ਵਾਲੀ ਆ ਤੇ ਬਰਾਊਨ ਚਮੜੀ ਨੂੰ ਇਸ ਟਾਈਮ ਕੋਈ ਵੀ ਜਿਵੇਂ ਕਹਿੰਦਾ ਬਹੁਤਾ ਉਸ ਤਰੀਕੇ ਨਾਲ ਪਸੰਦ ਨਹੀਂ ਕਰ ਰਿਹਾ। ਤੇ ਜਿਹਦਾ ਕਰਕੇ ਜਦੋਂ ਆਪਾਂ ਸ਼ਿਪਿੰਗ ਰਿਸੀਵਰਾਂ ਤੇ ਜਾਂਦੇ ਹਾਂ, ਉੱਥੇ ਵੀ ਟਰੱਕ ਡਰਾਈਵਰਾਂ ਨੂੰ ਕਾਫੀ ਵੱਡੀ ਮੁਸ਼ਕਲ ਦਾ ਕਈ ਵਾਰੀ ਸਾਹਮਣਾ ਕਰਨਾ ਪੈਂਦਾ। ਮੈਂ ਖੁਦ ਆਪ ਦੇਖਿਆ ਕੈਂਸਸ ਦੇ ਵਿੱਚ ਇੱਕ ਸ਼ਹਿਰ ਹੈਗਾ ਨਿਊ ਸੈਂਚਰੀ, ਉੱਥੇ ਅਸੀਂ ਲੋਡ ਲਾਹੁੰਦੇ ਹੁੰਦੇ ਆ ਤੇ ਉੱਥੇ ਜ਼ਿਆਦਾ ਨਾ ਲਾਲ ਧੌਣ ਵਾਲੇ ਗੋਲੇ ਗੋਰੇ ਹੀ ਕੰਮ ਕਰਦੇ ਆ ਸ਼ਿਪਿੰਗ ਦੇ ਵਿੱਚ। ਤੇ ਜਦੋਂ ਤੁਸੀਂ ਜਾਂਦੇ ਹੋ, ਤੁਹਾਨੂੰ ਦੇਖ ਕੇ ਪਹਿਲਾਂ ਤਾਂ ਮੱਥੇ ਵੱਟ ਪੈ ਜਾਂਦੇ ਆ ਉਹਨਾਂ ਦੇ ਵੀ ਇਹ ਕਿੱਥੋਂ ਆ ਗਿਆ, ਤੇ ਇਸ ਤਰੀਕੇ ਨਾਲ ਵੇਖਦੇ ਆ ਵੀ ਜੇ ਡੰਡਾ ਡੁੰਡਾ ਹੋਵੇ ਤਾਂ ਇਹਨੂੰ ਇੱਥੋਂ ਮਾਰ ਕੇ ਭਜਾ ਭਜੂਈ ਦਈਏ। ਤੇ ਨਾ ਤੁਹਾਨੂੰ ਹੈਲੋ, ਨਾ ਤੁਹਾਡੀ ਹੈਲੋ ਹਾਈ ਦਾ ਜਵਾਬ ਦੇਣਾ ਉਹਨਾਂ ਨੇ, ਨਾ ਤੁਹਾਨੂੰ ਰੈਸਟ ਰੂਮ ਯੂਜ਼ ਕਰਨ ਦੇਣਾ ਉਹਨਾਂ ਨੇ। ਪੇਪਰ ਵਰਕ ਜਦੋਂ ਤੁਹਾਤੋਂ ਫੜਨਾ, ਜਦੋਂ ਆਪਾਂ ਐ ਖਿੱਚ ਕੇ ਨਹੀਂ ਫੜਦੇ ਹੁੰਦੇ ਆ, ਐ ਪਰੇ ਨੂੰ ਮੂੰਹ ਕਰਕੇ ਐ ਪੇਪਰ ਵਰਕ ਤੁਹਾਤੋਂ ਫੜਨਾ। ਤੇ ਜੇ ਸਾਈਨ ਲੋਡ, ਪਹਿਲੀ ਗੱਲ ਤਾਂ ਜੇ ਤੁਹਾਡਾ ਪਹਿਲਾ ਨੰਬਰ ਵੀ ਆ ਤਾਂ ਉਹਨਾਂ ਨੇ ਲੋਡ ਤੁਹਾਡਾ ਜਾ ਕੇ ਜਿਵੇਂ ਕਹਿੰਦਾ ਵੀ ਲਾਹੁਣਾ ਐਂਡ ਦੇ ਉੱਤੇ ਜਾ ਕੇ ਤੁਹਾਨੂੰ ਪੂਰਾ ਐਨ ਤੜਫਾ ਕੇ। ਤੇ ਚੌਵੀ ਆਵਰ ਫੈਸਿਲਿਟੀ ਆ ਉਹ, ਤੇ ਉੱਥੇ ਉਹ ਲੋਡ ਜਿਵੇਂ ਕਹਿੰਦਾ ਵੀ ਜੇ ਤੁਸੀਂ ਰਾਤ ਨੂੰ ਚਲੇ ਗਏ ਤਾਂ ਹੋ ਸਕਦਾ ਮਾਰਨਿੰਗ ਤੱਕ ਨਾ ਲਹੇ, ਜੇ ਤੁਸੀਂ ਮਾਰਨਿੰਗ ਤੱਕ ਚਲੇ ਗਏ ਹੋ ਸਕਦਾ ਇੱਕ ਦੋ ਵਜੇ ਖਾਲੀ ਕਰਨ। ਜਾਣ ਬੁੱਝ ਕੇ ਖੱਜਲ ਖਰਾਬ ਕਰਦੇ ਆ। ਤੇ ਜਦੋਂ ਪੇਪਰ ਵਰਕ ਤੁਹਾਨੂੰ ਸਾਈਨ ਕਰਕੇ ਦਿੰਦੇ ਵੀ ਆ, ਉਦੋਂ ਵੀ ਆ ਪਰੇ ਨੂੰ ਮੂੰਹ ਕਰਕੇ ਫੜਾਉਂਦੇ ਆ। ਸੋ ਬਹੁਤ ਸਾਰੀਆਂ ਇੱਦਾਂ ਦੀਆਂ ਥਾਵਾਂ ਹੈਗੀਆਂ ਜਿੱਥੇ ਬੁਰੀ ਤਰ੍ਹਾਂ ਦੇ ਨਾਲ ਆਪਾਂ ਨੂੰ ਇਗਨੋਰ ਕੀਤਾ ਜਾਂਦਾ ਹੈਗਾ, ਡਿਸਕ੍ਰਿਮੀਨੇਟ ਕੀਤਾ ਜਾਂਦਾ ਹੈਗਾ। ਖਾਸ ਤੌਰ ਤੇ ਜਿਹੜੇ ਮੁੰਡੇ ਪੱਗਾਂ ਬੰਨ੍ਹਦੇ ਆ, ਦਾੜ੍ਹੇ ਛੱਡੇ ਹੋਏ ਆ, ਉਹਨਾਂ ਨੂੰ ਹੋਰ ਵੀ ਜ਼ਿਆਦਾ ਤਰੀਕੇ ਦੇ ਨਾਲ ਗਲਤ ਵੇਖਿਆ ਜਾਂਦਾ ਹੈਗਾ। ਬੁੜ ਬੁੜ ਵੀ ਗੋਰੇ ਕਈ ਥਾਵਾਂ ਤੇ ਮੈਂ ਦੇਖਿਆ ਕਰਦੇ ਆ ਦੇਖ ਕੇ। ਤੇ ਇਸੇ ਤਰੀਕੇ ਦੇ ਨਾਲ ਇਹਨਾਂ ਨੇ ਇੱਕ ਨਾ ਪੇਜ ਜਿਹਾ ਸ਼ੁਰੂ ਕੀਤਾ ਹੋਇਆ ਫੇਸਬੁੱਕ ਦੇ ਉੱਤੇ, ਉਹਦੇ ਉੱਤੇ ਹਰ ਰੋਜ਼ ਚਾਰ ਪੰਜ ਪੱਗਾਂ ਵਾਲੇ ਮੁੰਡਿਆਂ ਦੀਆਂ A I ਨਾਲ ਬਣਾ ਕੇ ਫੋਟੋ ਪਾਈਆਂ ਹੁੰਦੀਆਂ ਟਰੱਕਾਂ ਦੇ ਮੂਹਰੇ, ਤੇ ਉਹਦੇ ਉੱਤੇ ਲਿਖਿਆ ਹੁੰਦਾ ਵੀ "These people are driving from twenty-five years but they can not pass the third grade simple test, English simple test." ਤੇ ਉਹਦੇ ਥੱਲੇ ਫਿਰ ਲੋਕਾਂ ਦੇ ਕਮੈਂਟ ਬਹੁਤ ਗੰਦੇ ਭੱਦੇ ਕੀਤੇ ਹੁੰਦੇ ਆ ਵੀ "These people, they were yoking the camels and they cannot drive the trucks here. These people don't know how to speak English. They stink. They don't take shower. These people are flip flop gang." ਤੇ ਇੱਦਾਂ ਦੀਆਂ ਗੱਲਾਂ ਬਾਤਾਂ ਹਰ ਰੋਜ਼ ਚੱਲ ਰਹੀਆਂ ਹੈਗੀਆਂ। ਮੈਂ ਉੱਥੇ ਕਮੈਂਟ ਕਮੁੰਟ ਵੀ ਜਾ ਕੇ ਕੀਤੇ ਆ, ਗਾਲਾਂ ਗੂਲਾਂ ਵੀ ਲਈਆਂ ਗੋਰਿਆਂ ਤੋਂ। ਤੇ ਪਰ ਉਹ ਹਰ ਰੋਜ਼ ਇਸੇ ਤਰੀਕੇ ਦੇ ਨਾਲ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਆਪਾਂ ਨੂੰ ਬਦਨਾਮ ਕਰਨ ਵਾਸਤੇ ਲਗਾਤਾਰ ਜਿਹੜੀਆਂ ਪੋਸਟਾਂ ਉਹ ਪਾਈ ਜਾ ਰਹੇ ਆ। ਤੇ ਅ, ਕਈ ਥਾਵਾਂ ਦੇ ਉੱਤੇ ਜਿਵੇਂ ਆਪਾਂ ਨੂੰ ਵੀ ਥੋੜ੍ਹਾ ਜਿਹਾ ਇਸ ਤਰੀਕੇ ਨਾਲ ਚਾਹੀਦਾ ਵੀ ਜਿਵੇਂ ਹੁਣ ਆਪਾਂ ਨੂੰ ਟਾਰਗੇਟ ਕਰ ਰਹੇ ਆ, ਕਿਰਪਾ ਕਰਕੇ ਜਦੋਂ ਤੁਸੀਂ ਅ, ਟਰੱਕ ਚਲਾਉਂਦੇ ਹੋ ਤਾਂ ਬੂਟ ਪਾ ਕੇ ਪ੍ਰੋਪਰ ਤੇ ਨਾਲ ਜੀਨ ਦੀ ਪੈਂਟ ਪਾ ਕੇ ਤੇ ਕੰਨਾਂ 'ਚੋਂ ਮੁੰਦਰਾਂ ਮੰਦਰਾਂ ਲਾਹ ਕੇ ਤੇ ਵਧੀਆ ਆਪਦੇ ਜੈਂਟਲਮੈਨ ਬਣ ਕੇ ਟਰੱਕ ਚਲਾਓ, ਸਾਫ਼ ਸੁਥਰੇ ਆਪਦੇ ਰਹੋ। ਚੱਪਲਾਂ ਬਿਲਕੁਲ ਨਾ ਪਾਓ, ਕਿਉਂਕਿ ਚੱਪਲਾਂ ਨੂੰ ਇਹ ਬਹੁਤ ਭੈੜਾ ਸਮਝਦੇ ਆ, ਹੈ ਵੀ ਇਹ ਮਾੜੀਆਂ, ਕਿਉਂਕਿ ਨਾ ਇਹ ਪਾ ਕੇ ਟਰੱਕ ਚੱਲਦਾ ਵੀ ਨਹੀਂ ਜੇ ਤੁਸੀਂ ਸਹੀ ਮਾਇਨੇ 'ਚ ਦੇਖੋ। ਕਿਉਂਕਿ ਜਿਹੜਾ ਆਪਾਂ ਨੂੰ ਇਹ ਕਹਿੰਦੇ ਆ ਨਾ ਵੀ steel head steel toe boot ਪਾ ਕੇ ਚਲਾਓ, ਉਹਦਾ ਮਤਲਬ ਇਹੀ ਹੈ ਵੀ ਜੇ ਟਰੱਕ ਪਲਟ ਵਗੈਰਾ ਜਾਵੇ, ਅੱਗ ਉੱਗ ਲੱਗ ਜੇ, ਬੰਦੇ ਨੇ ਸ਼ੀਸ਼ਾ ਤੋੜ ਕੇ ਬਾਹਰ ਨਿਕਲਣਾ ਤਾਂ ਰੈਗੂਲਰ ਚੱਪਲਾਂ ਨਾਲ ਸ਼ੀਸ਼ਾ ਨਹੀਂ ਟੁੱਟਦਾ। ਉਹ ਜਿਹੜੇ ਸਟੀਲ ਟੋ ਸ਼ੂ ਹੁੰਦੇ ਆ, ਉਹ ਹਥੌੜੇ ਵਰਗੇ ਹੁੰਦੇ ਆ। ਉਹ ਜਦੋਂ ਤੁਸੀਂ ਜ਼ੋਰ ਦੀ ਮਾਰਦੇ ਹੋ ਤਾਂ ਉਹਦੇ ਨਾਲ ਤੁਹਾਡੀ ਸੇਫਟੀ ਵੀ ਹੈਗੀ ਹੈ। ਤੇ ਕਿਤੇ ਨਾ ਕਿਤੇ ਉਹ ਚੀਜ਼ਾਂ ਨੂੰ ਅ, ਕਰੋ। ਤੇ ਨਾਲ ਦੀ ਨਾਲ ਜਿਹੜੀਆਂ ਗੰਨਾਂ ਗੁੰਨਾਂ ਵਾਲੀਆਂ ਫੋਟੋ ਲਾਈਆਂ ਸਿੱਧੂ ਮੂਸੇ ਹੋਣਾਂ ਵਾਲੀਆਂ, ਇਹ ਨਾ ਤਾਂ ਮੂਸੇ ਵਾਲੇ ਨੇ ਟਰੱਕ ਚਲਾਉਣਾ, ਨਾ ਤੁਹਾਡਾ ਲੋਡ ਲਾਹ ਕੇ ਆਉਣਾ। ਲੋਡ ਤਾਂ ਤੁਹਾਨੂੰ ਆਵੇ ਮਿੱਤਰੋ ਲਾਹੁਣਾ ਪੈਣਾ। ਤੇ ਉਹ ਫੋਟੋ ਫੋਟੋ ਮੇਰੇ ਖਿਆਲ ਮੁਤਾਬਕ ਲਾਹ ਕੇ ਸਿੰਪਲ ਟਰੱਕ ਰੱਖੋ ਰੱਖੋ ਕੁਛ ਨਾ ਉੱਤੇ ਲਿਖੋ। ਜਿਹੜਾ ਤੁਸੀਂ ਝਾਲਰਾਂ ਝੂਲਰਾਂ ਲਾਈਆਂ ਹੋਈਆਂ, ਉਹ ਵੀ ਲਾਹ ਕੇ ਵਿੱਚ ਰੱਖ ਲਓ ਟਰੱਕ ਦੇ। ਕਿਉਂਕਿ ਮੈਂ ਜਿੰਨੇ ਦੇਖਿਆ ਨਾ ਰੋਡ ਦੇ ਉੱਤੇ ਪੁਲਿਸ ਵਾਲਿਆਂ ਨੇ ਵੀ ਟਰੱਕ ਰੋਕੇ ਆ, ਉਹ ਜ਼ਿਆਦਾ ਝਾਲਰਾਂ ਵਾਲੇ ਤੇ ਜਿਨ੍ਹਾਂ ਦੇ ਪਿੱਛੇ ਫੋਟੋਆਂ ਲਾਈਆਂ ਟ੍ਰੇਲਰਾਂ ਦੇ ਵੱਡੀਆਂ ਵੱਡੀਆਂ, ਅਹ ਜਿਵੇਂ ਕਹਿੰਦਾ ਸਿੱਧੂ ਮੂਸੇ ਵਾਲੇ ਦੀਆਂ, ਬੱਬੂ ਮਾਨ ਦੀਆਂ, ਅ, ਦੀਪ ਸਿੱਧੂ ਦੀਆਂ ਜਾਂ ਬਾਬਾ ਦੀਪ ਸਿੰਘ ਵਰਗਿਆਂ ਦੀਆਂ, ਉਹ ਇੱਦਾਂ ਦੇ ਟਰੱਕਾਂ ਨੂੰ ਜ- ਉਹਨਾਂ ਨੂੰ ਫਿਰ ਮੌਕਾ ਮਿਲ ਜਾਂਦਾ ਵੀ ਇਹ ਪੱਕਾ ਇੰਡੀਅਨ ਆ, ਉਹਨਾਂ ਨੂੰ ਪਤਾ ਇਸ ਚੀਜ਼ ਦਾ। ਤੇ ਨਾ ਹੀ ਪਿੱਛੇ ਪੰਜਾਬੀ ਦੇ ਵਿੱਚ ਕੁਛ ਸ਼ੇਅਰ ਸ਼ੋਰ ਲਿਖੋ, ਜੇ ਲਿਖਣਾ ਕੁਛ ਅੰਗਰੇਜ਼ੀ 'ਚ ਲਿਖ ਲਓ ਤਾਂ ਕਿ ਇਹਨਾਂ ਨੂੰ ਸਮਝ ਆਵੇ, ਕਿਉਂਕਿ ਜਦੋਂ ਪੰਜਾਬੀ ਲਿਖੀ ਦੇਖਦੇ ਆ, ਉਹ ਹੋਰ ਖਿੱਚਦੇ ਆ ਵੀ ਆਹ ਕੀ ਲਿਖੀ ਫਿਰਦਾ ਇਹ। ਸੋ ਇਹ ਚੀਜ਼ਾਂ ਨੂੰ ਨਾ ਥੋੜ੍ਹਾ ਬਹੁਤਾ ਅ, ਜ਼ਰੂਰ ਸਮਝੋ ਤਾਂ ਕਿ ਇਸ ਟਾਈਮ ਆਪਣੇ ਉੱਤੇ ਜਿਹੜਾ ਮਾੜਾ ਟਾਈਮ ਉਹ ਚੱਲ ਰਿਹਾ ਹੈਗਾ, ਉਹਨੂੰ ਕਿਤੇ ਨਾ ਕਿਤੇ ਅਵੋਇਡ ਕਰਨ ਦੀ ਕੋਸ਼ਿਸ਼ ਕਰ ਕਰੋ। ਕਿਉਂਕਿ ਜਿਵੇਂ ਪਹਿਲਾਂ ਅਰਕਨਸਾਸ ਸਟੇਟ ਨੇ ਕੀਤਾ ਸੀਗਾ ਵੀ ਅ, ਜਿਹੜੇ ਡਰਾਈਵਰਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ ਵੀ ਉਹ ਸਾਡੀ ਸਟੇਟ 'ਚ ਨਹੀਂ ਆ ਸਕਦੇ। ਉਦੋਂ ਪਿੱਛੋਂ ਪ੍ਰੈਜ਼ੀਡੈਂਟ ਟਰੰਪ ਨੇ ਤਾਂ ਐਗਜ਼ੈਕਟਿਵ ਆਰਡਰ ਹੀ ਸਾਈਨ ਕਰ ਦਿੱਤਾ ਸੀਗਾ ਤੇ ਵੀ ਜਿਹਨੂੰ ਅੰਗਰੇਜ਼ੀ ਨਹੀਂ ਆਉਂਦੀ ਉਹ ਟਰੱਕ ਚਲਾ ਹੀ ਨਹੀਂ ਸਕਦਾ। ਉਸ ਤੋਂ ਪਿੱਛੋਂ ਹੁਣ ਟੈਕਸਸ ਸਟੇਟ ਦੇ ਗਵਰਨਰ ਨੇ ਵੀ ਇੱਕ ਬਿੱਲ ਪ- ਪਾਸ ਕਰ ਦਿੱਤਾ ਹੈਗਾ ਵੀ ਜਿਹੜੇ ਬੰਦਿਆਂ ਨੂੰ ਅੰਗਰੇਜ਼ੀ ਨਹੀਂ ਆਉਂਦੀ ਉਹ ਟਰੱਕ ਤੇ ਨਾ ਚੜ੍ਹਨ। ਉਹਨਾਂ ਦਾ ਸਪੈਸ਼ਲ ਤੌਰ ਤੇ ਜਿਹੜਾ ਟੈਸਟ ਆ, ਉਹ ਜਦੋਂ ਆਪਾਂ ਪੇਪਰ ਦੇਣ ਜਾਂਦੇ ਹਾਂ ਨਾ, ਰਿਟਨ ਟੈਸਟ, ਉਦੋਂ ਹੀ ਥੋਥੋਂ ਅੰਗਰੇਜ਼ੀ ਉੱਥੇ ਬੁਲਾ ਕੇ ਵੀ ਦੇਖੀ ਜਾਊਗੀ, ਪੜ੍ਹਾ ਕੇ ਵੀ ਦੇਖੀ ਜਾਊਗੀ, ਲਿਖਾ ਕੇ ਵੀ ਦੇਖੀ ਜਾਊਗੀ, ਫੇਰ ਤੁਹਾਨੂੰ ਲਾਇਸੈਂਸ ਦਿੱਤਾ ਜਾਊਗਾ। ਟੈਕਸਸ ਸਟੇਟ ਦਾ ਲਾ, ਜਿਨ੍ਹਾਂ ਨੇ ਟੈਕਸਸ ਦੇ ਵਿੱਚ ਲਾਇਸੈਂਸ ਲੈਣਾ ਉਹਨਾਂ ਵਾਸਤੇ। ਤੇ ਜਿਨ੍ਹਾਂ ਕੋਲੇ ਆਲਰੇਡੀ ਲਾਇਸੈਂਸ ਹੈਗੇ, ਜਿਵੇਂ ਆਪਣੇ ਵਰਗੇ ਚੱਲਦੇ ਆ, ਆਪਾਂ ਨੂੰ ਕਿਤੇ ਵੀ ਪੁਲਿਸ ਵਾਲਾ ਟੈਕਸਸ ਦੇ ਵਿੱਚ ਰੋਕ ਕੇ ਆਪਣਾ ਇੰਗਲਿਸ਼ ਪ੍ਰੋਫੀਸ਼ੀਐਂਸੀ ਦਾ ਟੈਸਟ ਆ ਉਹ ਲੈ ਸਕਦਾ ਹੈਗਾ, ਪੜ੍ਹਾ ਸਕਦਾ, ਲਿਖਾ ਸਕਦਾ, ਬੁਲਵਾ ਸਕਦਾ। ਸਾਈਨ ਆ ਜਿਹੜੇ ਉਹ ਆਪਾਂ ਨੂੰ ਕਹਿ ਸਕਦਾ ਵੀ ਆਹ ਸਾਈਨਾਂ ਦਾ ਕੀ ਮਤਲਬ ਹੈਗਾ। ਸੋ ਅ, ਕਾਫੀ ਸਾਰੀਆਂ ਨਾ ਐਪਾਂ ਵਗੈਰਾ ਹੈਗੀਆਂ ਅੱਜ ਕੱਲ੍ਹ ਆਪਣੇ ਫੋਨਾਂ ਦੇ ਉੱਤੇ। ਇੱਕ ਹੈਗੀ ਆ ਸੀ ਡੀ ਐਲ ਪ੍ਰੈਪ ਨਾਂ ਦੀ ਐਪ ਆ ਬੜੀ ਵਧੀਆ, ਉਹਦੇ ਵਿੱਚ ਤੁਸੀਂ ਜਾ ਕੇ ਸਾਰਾ ਆਪਦਾ ਪ੍ਰੈਕਟਿਸ ਕਰ ਸਕਦੇ ਹੈਗੇ ਹੋ, ਪੇਪਰਾਂ ਦੀ ਸਾਈਨ ਵਗੈਰਾ ਵੇਖ ਸਕਦੇ ਹੈਗੇ ਹੋ। ਅਤੇ ਜਿਹੜਾ ਤੁਸੀਂ ਅੰਗਰੇਜ਼ੀ ਵਗੈਰਾ ਸਿੱਖਣੀ ਆ, ਉਹ ਵੱਧ ਤੋਂ ਵੱਧ ਨਾ ਅੰਗਰੇਜ਼ੀ ਦੀਆਂ ਖਬਰਾਂ ਵਗੈਰਾ ਚੱਲਦੇ ਟਰੱਕ ਤੋਂ ਤੁਸੀਂ ਸੁਣਿਆ ਕਰੋ, ਅਤੇ ਤਾਂ ਕਿ ਤੁਹਾਨੂੰ ਜਿਹੜੀ ਅੰਗਰੇਜ਼ੀ ਦੀ ਸਮਝ ਲੱਗਣ ਲੱਗੇ, ਉੱਥੋਂ ਫਿਰ ਹੌਲੀ ਹੌਲੀ ਬੋਲਣ ਦੀ ਕੋਸ਼ਿਸ਼ ਕਰਿਆ ਕਰੋ। ਅਤੇ ਇਹ ਬਹੁਤ ਜ਼ਰੂਰੀ ਹੈਗਾ, ਕਿਉਂਕਿ ਹੁਣ ਇਹਨੇ ਸਾਰੀਆਂ ਸਟੇਟਾਂ ਨੇ ਮੈਨੂੰ ਲੱਗਦਾ ਇੱਦਾਂ ਕਰ ਦੇਣਾ ਹੈਗਾ। ਬਾਕੀ ਫਲੋਰੀਡਾ ਦੀ ਮੈਂ ਗੱਲ ਕਰ ਰਿਹਾ ਸੀਗਾ, ਫਲੋਰੀਡਾ ਨੂੰ ਜਾਣ ਵਾਸਤੇ ਆਪਣੇ ਬੰਦਿਆਂ ਦੀ ਗਿਣਤੀ ਕਾਫੀ ਘਟੀ ਆ, ਕਿਉਂਕਿ ਉਹਨਾਂ ਨੇ ਤਾਂ ਇਹ ਕਰਤਾ ਨਾ ਵੀ ਜੇ ਕੋਈ ਵਰਕ ਪਰਮਿਟ ਵਾਲਾ ਸਾਡੀ ਸਟੇਟ ਦੇ ਵਿੱਚ ਆਉਂਦਾ ਤਾਂ ਉਹਨੂੰ ਅਸੀਂ ਨਹੀਂ ਚਲਾਉਣ ਦੇਣਾ, ਟਰੱਕ ਫੜ ਲੈਣਾ, ਕਿਉਂਕਿ ਉਹਨਾਂ ਨੇ ਜਿਹੜੇ ਉਹਨਾਂ ਦੇ ਐਗਰੀਕਲਚਰ ਸਟੇਸ਼ਨ ਹੈਗੇ ਆ ਉੱਥੇ ਵੀ ਆਈਸ ਬਿਠਾਤੀ ਆ ਅਤੇ ਡੀ ਓ ਟੀ ਵਗੈਰਾ ਵੀ ਬੈਠੀ ਆ। ਇਸੇ ਤਰੀਕੇ ਨਾਲ ਜਿਹੜੇ ਰੈਸਟ ਏਰੀਆ ਵਗੈਰਾ ਹੈਗੇ ਆ, ਟਰੱਕ ਟਰੱਕ ਸਟਾਪਾਂ ਵਗੈਰਾ 'ਤੇ ਮਾੜੇ ਮੋਟੇ ਉੱਥੇ ਛਾਪੇਮਾਰੀ ਹੁੰਦੀ ਹੈਗੀ ਆ। ਜਦੋਂ ਉਹਨਾਂ ਨੂੰ ਵਰਕ ਪਰਮਿਟ ਵਾਲਾ ਦਿਖ ਜਾਂਦਾ ਹੈਗਾ, ਉਹ ਫਿਰ ਜਿਵੇਂ ਕਹਿ ਲਾ ਵੀ ਉਹਨੂੰ ਤਾਂ ਪੱਕਾ ਹੀ ਕਹਿ ਦਿੰਦੇ ਵੀ ਆ ਜਾ ਇੱਧਰ, ਤੈਨੂੰ ਤਾਂ ਛੱਡਣਾ ਨਹੀਂ ਅਸੀਂ। ਫਲੋਰੀਡਾ ਇਸ ਟਾਈਮ ਬਹੁਤ ਜ਼ਿਆਦਾ ਵੱਡੀ ਪੱਧਰ 'ਤੇ ਜਿਹੜੀ ਇਮੀਗ੍ਰੈਂਟ ਵਿਰੋਧੀ ਜਿਵੇਂ ਕਹਿ ਲਾ ਵੀ ਕੰਮ ਕਰ ਰਹੀ ਹੈਗੀ ਹੈ। ਸੋ ਇਸੇ ਤਰੀਕੇ ਦੇ ਨਾਲ ਕਈ ਥਾਵਾਂ 'ਤੇ ਓਕਲੋਹੋਮਾ ਦੇ ਵਿੱਚ ਵੀ ਕਈ ਮੁੰਡਿਆਂ ਨੂੰ ਇੰਗਲਿਸ਼ ਪ੍ਰੋਫੀਸ਼ੀਐਂਸੀ ਵਾਸਤੇ ਰੋਕਿਆ ਗਿਆ ਹੈਗਾ, ਕਈਆਂ ਨੂੰ ਆਊਟ ਆਫ ਸਰਵਿਸ ਵੀ ਕੀਤਾ ਗਿਆ ਹੈਗਾ ਅਤੇ ਕਈਆਂ ਨੂੰ ਟੈਸਟ ਲੈ ਕੇ ਜਾਣ ਵੀ ਦਿੱਤਾ ਗਿਆ ਹੈਗਾ। ਕੈਂਸਸ ਦੇ ਵਿੱਚ ਵੀ ਇੱਦਾਂ ਦੀ ਗੱਲਬਾਤ ਹੋ ਰਹੀ ਹੈਗੀ ਆ। ਸੋ ਜਿਹੜੇ ਪਾਸੇ ਵੀ ਤੁਸੀਂ ਜਾਂਦੇ ਹੈਗੇ ਹੋ, ਇਹ ਗੱਲ ਦਿਮਾਗ ਦੇ ਵਿੱਚ ਰੱਖ ਕੇ ਜਾਓ ਵੀ ਕਿਤੇ ਵੀ ਸਾਨੂੰ ਰੋਕ ਕੇ ਸਾਡਾ ਜਿਹੜਾ ਅੰਗਰੇਜ਼ੀ ਦਾ ਟੈਸਟ ਆ ਉਹ ਲਿਆ ਜਾ ਸਕਦਾ ਹੈਗਾ। ਅਤੇ ਤੁਹਾਨੂੰ ਪਤਾ ਵੀ ਇਹ ਪੁਲਿਸ ਵਾਲੇ ਜਾਣ ਕੇ ਸ਼ਬਦ ਵੀ ਇੱਦਾਂ ਦੇ ਕਈ ਵਾਰੀ ਵਰਤਦੇ ਆ ਵੀ ਤੁਹਾਨੂੰ ਸਮਝ ਨਾ ਲੱਗੇ, ਕਿਉਂਕਿ ਮੈਨੂੰ ਇੱਕ ਪੁਲਿਸ ਵਾਲੇ ਨੇ ਰੋਕ ਲਿਆ, ਮੈਨੂੰ ਕਹਿੰਦਾ "Where did you departure?" ਜਿਵੇਂ ਆਪਾਂ ਕਹਿੰਦੇ ਨੇ ਵੀ ਆਪਾਂ ਏਅਰਪੋਰਟ 'ਤੇ ਲਿਖਿਆ ਹੁੰਦਾ ਅਰਾਈਵਲ ਅਤੇ ਡਿਪਾਰਚਰ, ਮੈਨੂੰ ਕਹਿੰਦਾ "Where did you departure?" ਹੁਣ ਜੇ ਆਪਾਂ ਆਮ ਇਹ ਸ਼ਬਦ ਯੂਜ਼ ਨਹੀਂ ਕਰਦੇ, ਜੇ ਕੋਈ ਨਵਾਂ ਬੰਦਾ ਹੋਵੇ ਉਹਨੂੰ ਸਮਝ ਨਹੀਂ ਲੱਗਣੀ, ਉਹਨੇ ਕਹਿਣਾ ਵੀ ਕੀ ਕਿਹਾ ਤੂੰ, "What did you say? What did you say?" ਉਹਨੇ ਕਹਿਣਾ ਆ ਜਾ ਥੱਲੇ, ਤੈਨੂੰ ਮੇਰੀ ਸਮਝ ਨਹੀਂ ਲੱਗੀ ਵੀ ਕੀ ਕਰਦਾ ਹੈਗਾ। ਸੋ ਕਾਫੀ ਸਾਰੀਆਂ ਚੀਜ਼ਾਂ ਇਹ ਜਾਣ ਬੁੱਝ ਕੇ ਇੱਦਾਂ ਦੇ ਸ਼ਬਦ ਲੈ ਕੇ ਆਉਂਦੇ ਆ ਤਾਂ ਕਿ ਬੰਦੇ ਨੂੰ ਕਿਵੇਂ ਨਾ ਕਿਵੇਂ ਫਸਾਇਆ ਜਾਵੇ ਅਤੇ ਉਹਦਾ ਜਿਹੜਾ ਲਾਇਸੈਂਸ ਆ ਉਹਨੂੰ ਜਿਵੇਂ ਕਹਿੰਦਾ ਵੀ ਟੇਕ ਅਵੇ ਕੀਤਾ ਜਾਵੇ। ਸੋ ਜ਼ਰੂਰ ਵੀਰੋ ਕੇਅਰਫੁਲ ਹੋ ਕੇ ਰੋਡ 'ਤੇ ਚੱਲੋ। ਬਾਕੀ ਜਿਹੜੀ ਹੇਟ ਚੱਲ ਰਹੀ ਹੈਗੀ ਆ ਉਹਦਾ ਡਟ ਕੇ ਮੁਕਾਬਲਾ ਇਸੇ ਤਰੀਕੇ ਨਾਲ ਹੀ ਕਰ ਸਕ ਸਕਦੇ ਆ। ਆਪਣਾ ਆਪ ਕਲੀਨ ਰੱਖੋ, ਆਪਦੇ ਟਰੱਕ ਦੇ ਉੱਤੇ ਕੋਈ ਸਾਈਨ ਵਗੈਰਾ ਨਾ ਐਸਾ ਵੈਸਾ ਲਾਓ ਜਿੱਥੋਂ ਤੁਸੀਂ ਦੂਰੋਂ ਪਛਾਣੇ ਜਾਓ। ਝਾਲਰਾਂ ਝੂਲਰਾਂ ਜਿਹੀਆਂ ਇਹ ਲਾਹ ਦਿਓ, ਜਿਹੜੀਆਂ ਬੱਬੂ ਮਾਨ ਹੋਣਾਂ ਦੀਆਂ ਫੋਟੋ ਲਾਈਆਂ ਹੋਈਆਂ ਹੈਗੀਆਂ ਜਾਂ ਸਿੱਧੂ ਮੂਸੇ ਵਾਲੇ ਉਹਨਾਂ ਦੀਆਂ ਗੰਨਾਂ ਗੁੰਨਾਂ ਵਾਲੀਆਂ, ਉਹ ਚੀਜ਼ਾਂ ਨੂੰ ਲਾਹ ਦਿਓ, ਕਿਉਂਕਿ ਜਿਹੜੀਆਂ ਫੋਟੋ ਹੁੰਦੀਆਂ ਇਹ ਨਾ ਤੁਹਾਡਾ ਜਿਹੜਾ ਚਿਹਰਾ ਮੋਹਰਾ ਉਹ ਉਹਨਾਂ ਨੂੰ ਮੂਹਰੇ ਦਿਖਾ ਦਿੰਦੀਆਂ ਵੀ ਇਹ ਬੰਦਾ ਕ੍ਰਿਮੀਨਲ ਬਿਰਤੀ ਦਾ ਜਿਹੜਾ ਗੰਨਾਂ ਵਾਲੀਆਂ ਫੋਟੋ ਲਾਈਕ ਕਰਦਾ ਹੈਗਾ ਇਹ। ਸੋ ਕਿਤੇ ਨਾ ਕਿਤੇ ਆਪਦਾ ਪੂਰੇ ਕਲੀਨ ਰਹਿ ਕੇ, ਸਿਆਣੇ ਬਣ ਕੇ ਟਰੱਕ ਸਟਾਪ ਦੇ ਉੱਤੇ ਟਰੱਕ ਜਿਹੜਾ ਹੈਗਾ ਜੇ ਤੇਲ ਭਰਾਉਣ ਤੋਂ ਪਿੱਛੋਂ, ਸ਼ੀਸ਼ੇ ਸਾਫ਼ ਕਰਨ ਤੋਂ ਪਿੱਛੋਂ ਛੇਤੀ ਲਾਈਨ 'ਚੋਂ ਮੂਵ ਕਰ ਦਿਓ। ਜੇ ਖਾਣਾ ਪੀਣਾ ਤਾਂ ਟਰੱਕ ਜਿਹੜਾ ਹੈਗਾ ਪਾਰਕਿੰਗ ਦੇ ਵਿੱਚ ਲਾ ਕੇ ਆਓ, ਉੱਥੇ ਸਾਹਮਣੇ ਰਸਤਾ ਨਾ ਬਲਾਕ ਕਰੋ ਵੀ ਤੁਸੀਂ ਅੱਧਾ ਅੱਧਾ ਘੰਟਾ ਉੱਥੇ, ਪੌਣਾ ਪੌਣਾ ਘੰਟਾ ਖੜ੍ਹੇ ਰਹੋ, ਕਿਉਂਕਿ ਫਿਰ ਇਸ ਚੀਜ਼ਾਂ ਦੇ ਨਾਲ ਕਈ ਵਾਰੀ ਲੜਾਈ ਹੁੰਦੀ ਹੈ। ਜੇ ਹੁਣ ਉੱਥੇ ਆਪਣੀ ਕਿਸੇ ਗੋਰੇ ਨਾਲ ਲੜਾਈ ਹੁੰਦੀ ਹੈ, ਆਪਣੀ ਕੋਈ ਸੁਣਵਾਈ ਨਹੀਂ, ਚਾਹੇ ਲੱਖ ਗੋਰਾ ਗਲਤ ਹੋਵੇ, ਉਹਨਾਂ ਨੇ ਕੜੀ ਤੁਹਾਡੇ ਲਾ ਲੈਣੀ ਹੈ, ਤੁਹਾਨੂੰ ਮੈਂ ਪੱਕੀ ਗੱਲ ਦੱਸਤੀ ਹੈ। ਅਤੇ ਥੋੜ੍ਹਾ ਜਿਹਾ ਨਹਾ ਧੋ ਕੇ, ਵਧੀਆ ਆਪਦੀ ਪੈਂਟ ਸ਼ਰਟ ਪਾ ਕੇ, ਬੂਟ ਬਾਟ ਪ੍ਰੋਪਰ ਤਰੀਕੇ ਨਾਲ ਪਾ ਕੇ, ਉੱਤੋਂ ਦੀ ਵੈਸਟ ਵਗੈਰਾ ਪਾ ਕੇ ਜਾਓ। ਜਿਹੜੇ ਮੁੰਡੇ ਮੋਨੇ ਆ, ਉਹਦੀ ਦਾੜ੍ਹੀ ਦੂੜੀ ਵਧੀਆ ਬਣਾ ਕੇ ਰੱਖੋ, ਵਾਲ ਵੂਲ ਸੈੱਟ ਕਰਕੇ ਰੱਖੋ। ਜਿਹੜੇ ਮੁੰਡੇ ਪੱਗਾਂ ਬੰਨ੍ਹਦੇ, ਉਹ ਪਰਨੇ ਪੁਰਨੇ ਬੰਨ੍ਹਣੇ ਛੱਡ ਕੇ ਪ੍ਰੋਪਰ ਤਰੀਕੇ ਨਾਲ ਆਪਦੀ ਦਾੜ੍ਹੀ ਦੂੜੀ ਬਰੱਸ਼ ਨਾਲ ਸੈੱਟ ਕਰਕੇ ਅਤੇ ਵਧੀਆ ਟੂਟੀ ਵਾਲੀ ਪੱਗ ਬੰਨ੍ਹ ਕੇ ਅਤੇ ਆਪਦਾ ਕਲੀਨ ਰੱਖ ਕੇ ਜਾਓ, ਤਾਂ ਕਿ ਜੇ ਕੋਈ ਬੰਦਾ ਮਿਲੇ ਤਾਂ ਉਹਨੂੰ ਸਾਹਮਣੇ ਪਤਾ ਲੱਗੇ ਵੀ ਹਾਂ ਵੀ ਸਿੰਘ ਸਰਦਾਰ ਆਉਂਦਾ, ਵੀ ਇਹ ਬੰਦੇ ਸਟਿੰਕੀ ਨਹੀਂ ਹੈਗੇ, ਇਹ ਸਕੰਕ ਨਹੀਂ ਹੈਗੇ, ਇਹ ਕਲੀਨ ਬੰਦੇ ਹੈਗੇ ਆ। ਸੋ ਇਹ ਚੀਜ਼ਾਂ ਦਾ ਆਪਾਂ ਡਟ ਕੇ ਮੁਕਾਬਲਾ ਕਰਨਾ। ਜਿਹੜਾ ਕਿਤੇ ਵੀ ਕੋਈ YouTube 'ਤੇ ਜਾਂ ਕਈ ਥਾਵਾਂ ਦੇ ਉੱਤੇ ਭੰਡੀ ਪ੍ਰਚਾਰ ਹੁੰਦਾ ਹੈਗਾ, ਤਾਂ ਉਹਨੂੰ ਜਿਵੇਂ ਕਹਿ ਲਾ ਵੀ ਜਵਾਬ ਦਿਓ ਉਹ ਚੀਜ਼ਾਂ ਦਾ ਅਤੇ ਉਹਨਾਂ ਨੂੰ ਦੱਸੋ ਵੀ we are not bad people, ਅਤੇ ਵੀ ਅਸੀਂ ਕੋਈ ਇਹ ਨਹੀਂ ਹੈਗੇ ਵੀ ਵੀ ਅਸੀਂ ਗਲਤ ਬੰਦੇ ਹਾਂ ਕੋਈ, ਅਸੀਂ ਇਹ ਹਾਰਡ ਵਰਕਿੰਗ ਪੀਪਲ ਆ, ਕੰਮ ਕਰਨ ਆਏ ਆ ਇੱਥੇ। ਜਿਵੇਂ ਤੁਸੀਂ ਲੋਕ ਲਿਵਿੰਗ ਬਣਾ ਰਹੇ ਹੋ ਟਰੱਕ ਚਲਾ ਕੇ, ਉਵੇਂ ਅਸੀਂ ਕਰ ਰਹੇ ਹੈਗੇ ਹਾਂ। ਬਾਕੀ ਕੋਸ਼ਿਸ਼ ਕਰੋ ਵੀ ਜਿਹੜਾ ਚੀਪ ਫਰੇਟ ਹੈਗਾ ਉਹਨੂੰ ਜ਼ਰੂਰ ਨੋ ਕਰੋ, ਕਿਉਂਕਿ ਮੈਨੂੰ ਲੱਗਦਾ ਵੀ ਹੁਣ ਜਿਸ ਤਰੀਕੇ ਦੇ ਨਾਲ ਸਿਸਟਮ ਚੱਲ ਰਿਹਾ ਹੈਗਾ ਅਤੇ ਥੋੜ੍ਹਾ ਘਣਾ ਜਿਵੇਂ ਕਹਿੰਦਾ ਰੇਟਾਂ ਵਗੈਰਾ ਦਾ ਵੀ ਫਰਕ ਅੱਗੇ ਨੂੰ ਪਊਗਾ, ਥੋੜ੍ਹਾ ਘਣਾ ਪਿਆ ਵੀ ਹੈਗਾ, ਅਤੇ ਕਿਤੇ ਨਾ ਕਿਤੇ ਜਿਹੜਾ ਚੀਪ ਫਰੇਟ ਆ ਉਹ ਨਾ ਚੱਕੋ, ਤਾਂ ਕਿ ਬਰੋਕਰਾਂ ਨੂੰ ਇਹ ਲੱਗੇ ਵੀ ਹਾਂ ਇਹ ਬੰਦੇ ਵੀ ਡਟ ਕੇ ਪੈਸੇ ਲੈ ਕੇ ਕੰਮ ਕਰਦੇ ਹੈਗੇ ਆ। ਸੋ ਜ਼ਰੂਰ ਕੇਅਰਫੁੱਲ ਰਹੋ ਮੇਰਾ ਵੀਰ, ਅਤੇ ਅਗਲੇ ਵੀਕ ਫਿਰ ਆਪਾਂ ਕਿਸੇ ਨਾ ਕਿਸੇ ਨਵੀਂ ਵੀਡੀਓ ਨਾਲ ਮਿਲਦੇ ਹਾਂ। ਤਦ ਤੱਕ ਲਈ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।